ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਜੂ ਸਿੰਘ ਬੈਂਸ ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਲਈ ਬਹੁਤ ਹੀ ਵੱਡਾ ਦਿਨ ਹੈ ਸਾਡੀ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਹਰ ਇੱਕ ਪੰਜਾਬੀ ਨੂੰ 10 ਲੱਖ ਦੀ ਸਿਹਤ ਗਾਰੰਟੀ ਜਿਹੜੀ ਹੈ ਉਹ ਦਿੱਤੀ ਗਈ ਹੈ ਆ ਇਸ ਦਾ ਪ੍ਰੋਸੈਸ ਕਿਵੇਂ ਹੋਊਗਾ ਉਸ ਦੇ ਲਈ ਜਿਵੇਂ ਸਾਡੇ ਜਿਹੜਾ ਪੰਜਾਬ ਯੂ ਡਿਵੈਲਪਮੈਂਟ ਬੋਰਡ ਸਾਡੇ ਸਾਰੇ ਨਨਪੁਰ ਸਾਭ ਦੀ ਟੀਮ ਤੇ ਤੇ ਹਰ ਪਿੰਡ ਦੇ ਵਿੱਚ ਯੂਥ ਕਲੱਬ ਰਜਿਸਟਰਡ ਹੈ ਸਰਕਾਰੀ ਹੈ ਉਹਨਾਂ ਕੋਲ ਆਈਡੀ ਕਾਰਡ ਹੋਊਗਾ ਤਾਂ ਯੂਥ ਡਿਵੈਲਪਮੈਂਟ ਬੋਰਡ ਦਾ ਸਾਡਾ ਜਿਹੜਾ ਮੈਂਬਰ ਹੈ ਉਹ ਯੂਥ ਕਲੱਬ ਦਾ ਉਹ ਤੁਹਾਡੇ ਘਰ ਘਰ ਆਊਗਾ ਕਿਸੇ ਨੂੰ ਵੀ ਕੋਈ ਲਾਈਨਸ ਲੱਗਣ ਦੀ ਲੋੜ ਨਹੀਂ ਕਿਤੇ ਜਾ ਕੇ ਕਿਸੇ ਦਫ਼ਤਰਸ ਜਾਣ ਦੀ ਲੋੜ ਨਹੀਂ ਸਾਡੀ ਟੀਮ ਆਊਗੀ ਤੁਹਾਡੇ ਘਰ ਆਣਗੇ ਤੇ ਉਹ ਤੁਹਾਨੂੰ ਕੀ ਚਾਹੀਦਾ ਜੀ ਜਿਹੜਾ ਘਰ ਦਾ ਮੁਖੀ ਹੈ ਉਸ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਜਿਵੇਂ ਉਹ ਤੁਸੀਂ ਰੱਖਣਾ ਸਾਡੀ ਟੀਮ ਆ ਕੇ ਉਸ ਨੂੰ ਰਜਿਸਟਰ ਕਰਨਗੀ ਤੇ ਜਿਵੇਂ ਆਪਾਂ ਰਜਿਸਟਰ ਕਰਦੇ ਹਾਂ ਉਹ ਤੁਹਾਨੂੰ ਇੱਕ ਅਪਾਇੰਟਮੈਂਟ ਦੇ ਦੰਗੇ ਜਿਵੇਂ ਆਪ ਮਸ਼ੀਨ ਹੋਗੀ ਤੇ ਅਪਾਇੰਟਮੈਂਟ ਆ ਜਾਂਦੀ ਹੈ ਇਸ ਅਪਾਇੰਟਮੈਂਟ ਦੇ ਰਾਹੀਂ ਤੁਸੀਂ ਆਪਣੇ ਨੇੜਲੇ ਜਿਹੜਾ ਸੀਐਸਸੀ ਸੈਂਟਰ ਹੁੰਦਾ ਉਸ ਦੇ ਉੱਤੇ ਵੀ ਡਿਟੇਲ ਆਈ ਹੋਗੀ ਤੁਹਾਨੂੰ ਇਹ ਨਹੀਂ ਪਤਾ ਹੋਊਗਾ ਕਿ ਤੁਸੀਂ ਸਵੇਰੇ ਜਾਣਾ ਦੁਪਹਿਰੇ ਜਾਣਾ ਜਾਂ ਸ਼ਾਮੀ ਜਾਣਾ ਤੁਸੀਂ ਉੱਥੇ ਜਾ ਕੇ ਆਪਣੇ ਪਰਿਵਾਰ ਦੇ ਸਾਰੇ ਜੀ ਜਿਨ੍ਹਾਂ ਦੀ ਆਪਾਂ ਬੀਮਾ ਕਰਾਣਾ ਉਹਨਾਂ ਦਾ ਜਾ ਕੇ ਆਧਾਰ ਕਾਰਡ ਤੇ ਵੋਟਰ ਕਾਰਡ ਪਲੱਸ ਉਹਨਾਂ ਦਾ ਜਿਹੜਾ ਹੈ ਉਥੇ ਫਿੰਗਰਪ੍ਰਿੰਟ ਹੋਣਗੇ ਜਿਵੇਂ ਤੁਹਾਡੇ ਫਿੰਗਰਪ੍ਰਿੰਟ ਹੋ ਜਾਂਦੇ ਨੇ ਤੁਹਾਡਾ ਜਿਹੜਾ ਇੰਸ਼ੋਰੈਂਸ ਹੈ ਮਾਨਸਾਬ ਦੀ ਆਮ ਆਦਮੀ ਪਾਰਟੀ ਦੀ ਸਕਾਦੀ 10 ਲੱਖ ਦਾ ਬੀਮਾ ਉਹ ਸ਼ੁਰੂ ਹੋ ਜਾਂਦਾ ਹੈ ਉਹ ਐਕਟਿਵ ਹੋ ਜਾਂਦਾ ਤੁਹਾਨੂੰ ਇੱਕ ਨੋਟਿਸਮੈਂਟ ਰਸੀਪਟ ਆ ਚੁਗੀ ਜਿਹੜਾ ਕਾਰਡ ਹੈ ਉਹ 15 ਦਿਨ ਦੇ ਵਿੱਚ ਬਣ ਕੇ ਤੁਹਾਡੇ ਘਰੇ ਆ ਜਾਊਗਾ ਉਹ ਸਾਡੀ ਟੀਮ ਦੁਬਾਰਾ ਆ ਕੇ ਜਿਹੜਾ ਹੈ ਤੁਹਾਨੂੰ ਦੇਊਗੀ ਇਸ ਸਾਰੇ ਪ੍ਰੋਸੈਸ ਦੇ ਵਿੱਚ ਕਿਤੇ ਵੀ ਤੁਸੀਂ ਇੱਕ ਰੁਪਿਆ ਵੀ ਕਿਸੇ ਨੂੰ ਨਹੀਂ ਦੇਣਾ ਸਾਡੀ ਸਾਰੀ ਟੀਮ ਆ ਕੇ ਖੁਦ ਉਹ ਮਿਹਨਤ ਕਰਕੇ ਆਪ ਜੇ ਅਗਰ ਕਿਸੇ ਦੀ ਕੋਈ ਕਮੀ ਹੈ ਕੋਈ ਆਧਾਰ ਕਾਰਡ ਚੇਂਜ ਕਰਾਉਣਾ ਵੀ ਸਾਡੀ ਟੀਮ ਜਿਹੜੀ ਹੈ ਉਹ ਚੇਂਜ ਕਰਨਗੇ ਆ ਸਾਰਾ ਤੁਹਾਨੂੰ ਗਾਈਡ ਕੀਤਾ ਜਾਊਗਾ ਤੁਸੀਂ ਸੀਐਸਸੀ ਸੈਂਟਰ ਵੀ ਤਾਂ ਕਿ ਸੀਐਸਸੀ ਸੈਂਟਰਾਂ ਤੇ ਜਿਹੜਾ ਹੈ ਰਸਨਾ ਪਵੇ ਆ ਸੀਐਸਸੀ ਸੈਂਟਰਾਂ ਤੇ ਵੀ ਰਸਨਾ ਪਵੇ ਤੁਹਾਨੂੰ ਬਕਾਇਦਾ ਟਾਈਮ ਦਿੱਤਾ ਜਾਊਗਾ ਉੱਥੇ ਜਾ ਕੇ ਤੁਸੀਂ ਕਰਾਣਾ ਤੇ ਜਿਵੇਂ ਹੋ ਜਾਊਗਾ ਨਾਲ ਹੀ ਤੁਹਾਡੇ ਲਈ ਇਹ ਬੀਮਾ ਸਕੀਮ ਹੈ ਇਹ ਸ਼ੁਰੂ ਹੋ ਜਾਊਗੀ ਆ ਕੱਲ ਤੋਂ ਅਸੀਂ ਹਰ ਪਿੰਡ ਚਾਰੇ ਆਂ ਮੈਂ ਵੀ ਆਪਣੇ ਹਲਕੇ ਚ ਜਾਊਂਗਾ ਤੇ ਸਾਰੇ ਸਾਡੇ ਜਿਹੜੇ YouTube ਬੈਟਮੈਂਟ ਬੋਰਡ ਦੇ ਮੈਂਬਰ ਉਹ ਸਭ ਉਤਰਨਗੇ ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਉਹਨਾਂ ਦੀ ਮਦਦ ਕਰਨਗੇ ਤੇ ਇਹ ਤਾਂ ਨੇਕ ਕੰਮ ਹੈ ਇਹ ਕੋਈ ਪਾਰਟੀਵਾਦੀ ਦਾ ਕੰਮ ਨਹੀਂ ਹਰ ਇੱਕ ਪੰਜਾਬੀ ਨੂੰ ਇਹਦੇ ਸਾਥ ਦੇਣਾ ਚਾਹੀਦਾ ਸਾਰੇ ਸਰਪੰਚ ਸਹਿਬਾਨਾਂ ਨੂੰ ਮੈਂ ਬੇਤੀ ਕਰਦਾ ਸਾਰੇ ਲੰਬੜਦਾਰ ਸਹਿਬਾਨਾਂ ਨੂੰ ਆ ਸਾਰੇ ਜਿਹੜੇ ਪਿੰਡ ਦੇ ਮੂੰਹ ਥਾਰੇ ਕਿ ਆਪਾਂ ਹੌਲੀ ਹੌਲੀ ਜਿਹੜਾ ਪਰ ਪਿੰਡ ਇਸ ਪਹਿਲਾਂ ਸਭ ਤੋਂ ਵੱਧ ਲੋੜਵੰਦ ਹੈ ਜਿਸ ਦਾ ਅਜੇ ਇਲਾਜ ਚੱਲ ਰਿਹਾ ਬਿਮਾਰ ਹੈ ਬਿਲੋਂ ਨੰਦਰ ਬਣਾਣਾ ਸ਼ੁਰੂ ਕਰੀਏ ਤਾਂ ਕਿ ਜਿਹੜੀ ਰਾਹਤ ਹੈ ਫੋਰਨ ਉਹਨਾਂ ਨੂੰ ਰਾਹਤ ਮਿਲੇ ਤੇ ਹੌਲੀ-ਹੌਲੀ ਸਾਰਾ ਪਿੰਡ ਹਰ ਇੱਕ ਪੰਜਾਬੀ ਹਰ ਇੱਕ ਪਰਿਵਾਰ ਜਿਹੜਾ ਉਹ ਕਬਰ ਕਰਾਂਗੇ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਇਹ ਜਾਣਕਾਰੀ ਸਾਡਾ ਸ਼ੇਅਰ ਕਰਦੇ ਹੋ